ਫਗਵਾੜਾ ਦੇ ਸੈਂਟਰਲ ਟਾਊਨ 'ਚ S.S beauty salon ਦੀ ਹੋਈ ਓਪਨਿੰਗ। ਇਸ ਮੌਕੇ ਸੈਲੂਨ ਵੱਲੋਂ ਪਹਿਲੇ ਸੱਤ ਬ੍ਰਾਈਡਲ ਕਸਟਮਰਾਂ ਲਈ ਰੱਖ ਦਿੱਤਾ ਗਿਆ ਇੱਕ ਖਾਸ ਆਫਰ। ਹੋਰ ਕੀ ਕੀ ਸੁਵਿਧਾਵਾਂ ਮਿਲਣਗੀਆਂ, ਤੁਸੀਂ ਖੁਦ ਹੀ ਸੁਣ ਲਵੋ ਇਸ ਵੀਡੀਓ ਦੇ ਅੰਦਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਸ਼ਹਿਰ ਵਾਸੀਆਂ ਦਾ? ਠੀਕ ਠਾਕ ਨੇ? ਅੱਜ ਆਪਾਂ ਇੱਕ ਸਲੂਨ ਦੀ ਓਪਨਿੰਗ ਕੀਤੀ ਆ, S.S beauty salon, Central Town, near Sudhir sweet shop, ਫਗਵਾੜਾ ਚ। ਤੇ ਇਹ ਸਾਡੇ ਵੱਲੋਂ ਤਾਂ ਜੀ ਅਸੀਂ ਬੈਸਟ ਸਲੂਨ ਤਿਆਰ ਕੀਤਾ ਆ ਫਗਵਾੜੇ ਦਾ। ਤੇ ਬੇਸਿਕਲੀ ਜਿੱਦਾਂ ਤੁਸੀਂ ਵਿਜ਼ਿਟ ਕਰਦੇ ਹੀ ਆ ਬਾਕੀ ਵੀ ਸਲੂਨ, ਬਟ ਤੁਹਾਨੂੰ ਜਿਹੜੀਆਂ ਇੱਥੇ ਸਰਵਿਸਿਜ਼ ਮਿਲਣਗੀਆਂ, ਇਹ ਹੋਰ ਵੀ ਕਿਤੇ ਸਲੂਨ 'ਚ ਨਹੀਂ ਮਿਲ ਸਕਦੀਆਂ। ਸੋ ਸੈਕਿੰਡ ਆਪਣਾ ਤੁਹਾਨੂੰ ਪਤਾ ਹੀ ਆ ਕਿ ਕ੍ਰਿਸਮਸ ਐਂਡ ਨਿਊ ਇਅਰ ਦਾ ਮੌਕਾ ਆ, ਸੋ ਅਸੀਂ 50% ਆਫ ਰੱਖਾਂਗੇ। ਬਾਕੀ ਜੇ ਕੋਈ ਬ੍ਰਾਈਡਲ ਸਾਡੇ ਤੋਂ ਕੋਈ ਪੈਕੇਜੇਸ ਲੈਂਦੇ ਆ ਜਾਂ ਕੁਝ ਵੀ ਲੈਂਦੇ ਆ, ਉਹ ਜਿਹੜੇ ਫਸਟ ਹੋਣਗੇ 7, ਉਹਨਾਂ ਨੂੰ ਅਸੀਂ 50% ਆਫ ਦੇਵਾਂਗੇ, ਨਾਲ ਅਦਰ ਸਰਵਿਸਿਜ਼ ਵੀ ਪ੍ਰੋਵਾਈਡ ਕਰਾਂਗੇ। ਤੇ ਤੁਹਾਨੂੰ ਹੋਰ ਬਾਕੀ ਸਰਵਿਸਿਜ਼ ਲਈ ਨੰਬਰ ਵਗੈਰਾ ਆਪਾਂ ਨਾਲ ਪਾ ਦਾਂਗੇ, ਠੀਕ ਹੈ? ਜਰੂਰ ਵਿਜ਼ਿਟ ਕਰਿਓ। ਸਾਡੇ ਭਾਜੀ ਹੁਣੀ ਆ ਸੌਰਵ, ਤੇ ਪ੍ਰੋਫੈਸ਼ਨਲ ਆਰਟਿਸਟ ਆ, ਵਧੀਆ ਸਰਵਿਸਿਜ਼ ਮਿਲਣਗੀਆਂ। Thank you.